ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਖੁਸ਼ੀ। ਕੈਨਬਰਾ ਦੇ ਵਿੱਚ ਟੇਲਰ ਗਰਾਊਂਡ ਦੇ ਵਿੱਚ ਮੈਚ ਹੋ ਰਹੇ ਨੇ ਅੱਜ ਕਬੱਡੀ ਦੇ, ਤੇ ਆਪਣੇ ਸਾਰੀ ਮੈਨੇਜਮੈਂਟ ਖੜੀ ਆ ਤੇ ਬਹੁਤ ਵਧੀਆ ਗਰਾਊਂਡ ਆ ਤੇ ਮੈਨੂੰ ਲੱਗਦਾ ਵੀ ਮੀਂਹ ਵੀ ਹਟ ਗਿਆ ਤੇ ਮੈਚ ਬਾਰਾਂ ਕੁ ਵਜੇ ਸਟਾਰਟ ਹੋ ਜਾਣਗੇ। ਦਰਸ਼ਕ ਵੀਰਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਤੇ ਸਾਡੇ ਮੇਲੇ ਨੂੰ।
ਸਾਰੇ ਕੈਨਬਰਾ ਵਾਸੀਆਂ ਨੂੰ ਬੇਨਤੀ ਆ ਵੀ ਸਾਨੂੰ ਸਾਰਿਆਂ ਨੂੰ ਪਤਾ ਵੀ ਅਸੀਂ ਵੀ ਸਾਡਾ ਵੀ ਥੋੜਾ ਜਿਹਾ ਮੂਡ ਆਫ ਹੋਇਆ ਸੀਗਾ ਮੀਂਹ ਨੂੰ ਦੇਖ ਕੇ, ਪਰ ਅੱਜ ਦੇਖੇ ਜੇ ਖਿਡਾਰੀ ਸਾਡੇ ਨਾਲ ਖੜੇ ਆ ਤੇ ਸਾਡਾ ਫੇਰ ਅਸੀਂ ਕੰਡੇ ਤੇ ਹੋ ਗਏ ਆ। ਤੇ ਤੁਹਾਨੂੰ ਵੀ ਬੇਨਤੀ ਆ, ਮਾੜੇ ਮੋਟੇ ਮੀਂਹ ਤਾਂ ਚੱਲਦਾ ਰਹਿੰਦਾ ਤੇ ਸਾਰੇ ਜਣੇ ਘਰਾਂ ਚੋਂ ਨਿਕਲੋ ਤੇ ਗਰਾਊਂਡ 'ਚ ਪਹੁੰਚੋ ਤੇ ਆਪਾਂ ਆਨੰਦ ਮਾਣਦੇ ਆ ਗੇਮਾਂ ਦਾ। ਜਿਵੇਂ ਖੁਸ਼ੀ ਬਾਈ ਨੇ ਦੱਸਿਆ ਵੀ ਬਾਰਾਂ ਕੁ ਵਜੇ ਮੈਚ ਸ਼ੁਰੂ ਹੋਣਗੇ ਤੇ ਨਾਲ ਨਾਲ ਆ ਸਾਰਾ ਟੈਂਟ ਦਾ ਸਾਰਾ ਸਿਸਟਮ ਲੱਗ ਰਿਹਾ ਔਰ ਤੁਹਾਡੇ ਆਉਣ ਨਾਲ ਹੀ ਇਹ ਰੌਣਕਾਂ ਬਣਨੀਆਂ। ਘਰਾਂ ਚੋਂ ਨਿਕਲੋ ਤੇ ਆਜੋ ਆਪਾਂ ਆਨੰਦ ਮਾਣੀਏ। ਕੈਨਬਰਾ ਟੇਲਰ ਸਪੋਰਟਸ ਗਰਾਊਂਡ ਦੇ ਵਿੱਚ ਪਹੁੰਚੋ ਜੀ। ਠੀਕ ਹੈ, thank you.